ਇਹ ਬਾਈ ਜੀ ਬੱਛੀਆਂ ਵਾਲੇ ਨੇ ਮੁੰਡੇ ਨੇ, ਸਤਵੀਰ ਨੇ ਲਿਆ, ਗੇਲੇ ਦੇ ਭਾਣਜੇ ਨੇ। ਬੱਚਾ ਵੀ ਪਰਮਾਤਮਾ ਦੀ ਕਿਰਪਾ ਨਾਲ ਪੂਰਾ ਵਧੀਆ ਬਲੱਡ ਲਾਈਨ ਦਾ ਜਾਨਵਰ ਹੈ ਬਾਈ ਜੀ। ਛਾਤੀ ਦੇਖੋ ਛਾਤੀ, ਪੈਰ ਪੂਰ ਐ ਮੁਸਕਿਆਂ ਵਰਗੇ ਪਏ ਐ, ਕੰਬਲੀ ਕੁੰਬਲੀ ਵਾਧੂ ਨਹੀਂ ਹੈਗੀ, ਮੱਥਾ ਪੀਲਾ ਹੈ, ਨਾਸ ਬੱਗੀ ਹੈ, ਬਾਹਲਾ ਗਊ ਦਾ ਜਾਇਆ ਵਧੀਆ ਹੈ। ਗੇਲੇ ਬਾਈ ਦਾ ਵੀ ਫੋਨ ਆ ਗਿਆ ਸੀ, ਕਹਿੰਦਾ ਮੇਰੇ ਭਾਣਜੇ ਹੀ ਹੈ। ਮੈਂ ਕਿਹਾ ਪਰਵਾਹ ਨਾ ਮੰਨ, ਜਾਨਵਰ ਪੂਰਾ ਸਿਰੇ ਦਾ ਹੈ। ਬਸ ਪੁੱਤ ਓਏ, ਬਸ ਬੇਟੇ ਬਸ, ਰੁਕ ਲੋ, ਬਸ ਪੁੱਤ, ਛੋੜ ਪੀ ਦਿਓ। ਬਸ ਪੁੱਤ ਓਏ, ਉਹ ਲਾ ਦੇਖੀ ਦੇਖੀ।